ਗੀ ਗਤ ਨਿਤ ਤੁਮਹੀ ਨਾਨਕ ਦਾਸ ਸਦਾ ਗੁਰ ਬਾਣੀ ਬੋਲੋ ਜੀ ਵਾਰ ਗੁਰ ਇੱਕ ਓੰਕਾਰ ਵਰਜ ਜੀ ਦੀ ਬਤ ਸ੍ਰੀ ਪਤਨੀ ਜੀ ਸਹਾਇ ਸਵਾ ਸ੍ਰੀ ਭਗਵਤੀ ਜੀ ਦੀ ਪਾਤਸ਼ਾਹੀ ਧਰਤਵੀ ਸ੍ਰੀਮ ਭਗਵਤੀ ਸਿਮਰ ਕੇ ਗੁਰੂ ਨਾਨਕ ਲੇਨ ਧਿਆ

ਦੇਵ ਸਾਹਿਬ ਜੀ ਸਾਬ ਥਾਈ ਲੋਏ ਸਹਾਰੇ ਦਸਾਂ ਬਾਦਸ਼ਾਹਿਆਂ ਦੀ ਜੂਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਭੋਲੋ ਜੀ ਹਾਰੇ ਗੁਰ ਪੰਜਾਂ ਪਿਆਰਿਆਂ ਚੌਥਾ ਸਾਹਿਬ ਜਗਿਆ ਚਾਰਿਆਂ ਮਹੌਤਿਆਂ ਮੱਠੀਨਾਂ ਜੱਬੀਆ ਤਸੀਆਂ ਨਾਵ ਜੀ ਦਾ ਨਾਮ ਜਪਿਆ ਵੰਡ ਛਕਿਆ ਦੇਵ ਚਲਾਈ ਤੇਗ ਵਾਹੀ ਦੇ ਤੁਖ ਅਰਘ ਦਿੱਤਾ ਨਾ ਤਿਆਰਿਆ ਸਚਿਆਰਿਆਂ ਦੀ ਕਮਾਈ ਦਾ ਤੇ ਅੰਤਰ ਕੇ ਖਾਤਾ ਜੀ ਗੁਰ ਜੀ ਜਿਨ੍ਹਾਂ ਜੀਗਾ ਸਿੰਘ ਬੀਆ ਧਰਮ 헤ਤ ਤੇ ਸੁਦ ਤੇ ਦੰਦ ਬਲ ਕਟਾਇ ਟੋਪਰੀਆਂ ਲੋਹੰਕਾਂ ਚਰਖੜੀਆਂ ਤੇ ਜੜਿਆਰਿਆਂ ਨਾਲ ਚਰਾਏਗਾ ਗੁਰਦੁਆਰਿਆਂ ਦੀ ਸੇਵਾ ਦੀ ਕੁਰਬਾਨੀਆਂ ਕੀਤੀਆਂ ਧਰਮ ਨਿਹਾਰੇ ਆ ਸਿੱਟੀ ਕੇਸਾਂ ਸੁਆਸਾਂ ਸੰਗ ਨਿਭਾਈ ਦਿਨਾਂ ਦੀ ਤੁਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਗੁਰ चाकता सर्भत्थ गुरुद्वार के गुरु जी पर सर्वत्थ खालसा जी की है जी सर्वाथ खालसा जी को वायु वा गुरु वाहे गुरु चेत्यावे चेत आवन का साधका सर्व सुखो वे ਨੀਤ ਤੀ ਤਾਹਬ ਦੀਤਾਏ ਭਾਲ ਚੜੀ ਕੇ ਬੋਲ ਬਾਲੇ ਭਗੋ ਜੀ ਸਿੱਖਾ ਨੂੰ ਸਿੱਖੀ দান ਕੇਸ দান ਰਹਿਤਾਨ ਬਬੇਸਕਾ ਨੂੰ ਵਿਸਾਹੋ দান ਕਰੋ ਸਾਧਾਨ ਗਾਨ ਸੇਗਾਰੂ ਨਾਮ ਜਾਨ ਸ੍ਰੀ ਅੰਮ੍ਰਿਤ ਸਰਸਾਰੇ ਜੀ ਦੇ ਦਰਸ਼ਨੇ ਸਨਾ ਸਤ ਦੇ ਰਾਖੇ ਆਪਵਾਰ ਕੋ ਏ ਆਕਾਰ ਤੁਖ ਆਪਣੇ ਪੰਖ ਦੇ ਤਾ ਸਾਹਾ ਇੱਛਾ ਕਾਰ ਜਿਓ ਸ੍ਰੀ ਨਨਕਾਣਾ ਸਾਹਿਬ ਹੱਥ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਕੋ ਖਾਲਸਾ ਪੰਥ ਨੂੰ ਛੋੜਿਆ ਗਿਆ ਹੈ ਇੰਨਾ ਦੇ ਖੁੱਲੇ ਦਰਸ਼ਨ ਦੀਦਾ ਮਹਾਰਾਜ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਦਰ ਭੰਜਨ ਗੁਰੂ ਜੁਰਮਾ ਬੜ ਜੋਦਾ ਬਹੁਤ ਪਾਰੂ ਪੁਕਾਰੀ ਐਸੇ ਦੀਨ ਦਿਆਲ ਧਾਤ ਗੁਰੂ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਆਪ ਜੀਾਂ ਦੇ ਪਾਵਨ ਕਬੀਤਰ ਮਹਾਨ ਚਰਮਸ਼ੂਕ ਅਸਥਾਨ ਗੁਰਦੁਆਰਾ ਸ਼ੇਹਾ ਦਾ ਸਾਹਿਬ ਜੀ ਵਿਖੇ ਰਾਜਾਨ ਰਾਜ ਮਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਐਸੇ ਜੀਵ ਦਿਾਰ ਸਤ ਕਰੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਦਾਪਦੀਆਂ ਨੇ ਪਾਵਨ ਹਜ਼ੂਰ ਚਰਨਾ ਕਵਲਾਂ ਆ ਦੰਗਤ ਦੇ ਵੱਲੋਂ ਮਿਲ ਕਰਕੇ ਸੁਖਮਣੀ ਸੋਭ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੇ ਮਨ ਰਿਸ਼ੀ ਰਾਮ ਸਤਿਗੁਰ ਦੀ ਪਾਵਨ ਸ੍ਰੀ ਸੁਖਮਣੀ ਸਾਹਿਬ ਜੀ ਦੇ ਜਾਪ ਜਪ ਜੀ ਸਾਹਿਬ ਗੁਰਬਾਣੀ ਜੀ ਦੇ ਜਾਪ ਚੌਪਈ ਸਾਹਿਬ ਗੁਰਬਾਣੀ ਜੀ ਦੇ ਜਾਪ ਛੇ ਪੜੀਆਂ ਆਨੰਦ ਸਾਹਿਬ ਜੀ ਕੀ ਅਰਦਾਸ ਨੋ ਸ਼ੂਤੀਏ ਖੇਨ ਖੇਨ ਭੂਤਨ ਹਾਰ ਬਖਸ਼ਣ ਹਾਰ ਬਖਸ਼ਣ ਨਾਨਕ ਪਾਰ ਉਤਾਰ ਤਕ ਨੂੰ ਜੀਉ ਵਿਅੰਤ ਪ੍ਰਕਾਰ ਦੀਆਂ ਭੁਨਾ ਹੋ ਜਾਂਦੀਆਂ ਅਣਜਾਣ ਬੱਚੇ ਸਮਝ ਕਰਕੇ ਮੁਆਫ ਕਰਮੀ ਅੱਗੇ ਤੋਂ ਸਮਰਤ ਬਖਸ਼ ਨਹੀਂ ਪੜੀ ਜੁੜੀ ਗੁਰਬਾਣੀ ਦਾ ਫਲ ਭਾਵ ਦੇਵਾਂ ਦਰਸ਼ਨਦਾਰ ਰਖੇ ਨਿਹਾਲ ਕਰਨਾ ਸਭਨਾ ਦੀਆਂ ਕਿਰਤ ਕਮਾਈਆਂ ਸਭਨੀਆਂ ਕਰਮੀਆਂ ਵਾਦੇ ਪਾਉਣੇ ਵਿਗਨਾ ਦਾ ਨਾਸ ਕਰਨੇ ਮਹਾਰ ਮਨੁੱਖੀ ਬਾਸਨ ਬਾੜੀ ਤੇਰੇ ਤੇ ਮਿਹਰ ਕਰਿਆ ਹੱਥ ਰੱਖਣਾ ਬੱਚਿਆਂ ਦੇ ਤੇਰੇ ਤੇ ਮਿਹਰ ਕਰਿਆ ਹੱਥ ਰੱਖਣਾ ਮਾਪਿਆਂ ਨੇ ਆਖਿਆ ਆਕਾਰ ਬਣਾਉਣਾ ਸਤਿਗੁਰ ਜੀ ਉਹ ਦੱਸਿਆ ਵਿਦੇਸ਼ਾਂ ਦੇ ਵਿੱਚ ਸਹਾਈ ਹੋਣਾ ਜਿੰਨੀਆਂ ਵੀ ਸੰਗਤਾਂ ਨੇ ਅੰਮ੍ਰਿਤ ਵੇਰੇ ਤੋਂ ਲੈ ਕਰਕੇ ਹਾਜ਼ਰੀ ਭਰੀ ਸਮੂਹ ਸੰਗਤ ਦੀ ਹਾਜ਼ਰੀ ਪੇਟਾਵਾਂ ਕੜਾ ਪ੍ਰਸ਼ੰਤੀਆਂ ਦੇਖਾ ਅਰਦਾਸਾਂ ਮੇਲੀਆਂ ਸ਼ੋਭ ਪਾਵਨਾ ਮਨੋ ਕਾਮਨਾ ਯਾਤਰਾ ਮਾਇਸ਼ਨਾ ਸਭ ਨੇ ਕਰੀ ਆਵਜਿਆਂ ਦੇ ਹਜ਼ੂਰ ਬਖਸ਼ ਰਾਜਿਆਂ ਦੇ ਵਿੱਚੋਂ ਪੰਚਾਇਮ੍ਰਿਤ ਕੜਾ ਪ੍ਰਸ਼ਾਦ ਦੀ ਦੇਗ ਸੱਜ ਕੇ ਹਾਜ਼ਰ ਦਰ ਪਰਵਾਨ ਹੋ ਪਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਨ ਦੀ ਆਗੇ ਆ ਬਖਸ਼ ਪਾਵਨ ਪਵਿੱਤਰ ਅਲਾਹੀ ਪਰਮਾਨ ਬਖਸ਼ ਕਰਕੇ ਦਰਗਾਹ ਕਮਿਤ ਨੂੰ ਨੇ ਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਨਕ ਪ੍ਰੀਆਕਾਰ ਕੀ ਤਬੇ ਸਾਹਿਬ ਜੀ ਖਣੋ ਕੋਤੋ ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ ਤੂੰ ਕੋ ਮਿਲੇ ਉਹ ਚਾਹ ਰਾਜ ਕਰੇਗਾ ਖਾਲਸਾ